ਨਾਲ ਜ਼ਮੀਨ ਦੇ ਨਾਲ ਜੁੜਿਆ ਹੋਇਆ, ਉਹਨੂੰ ਜ਼ਿਮੀਂਦਾਰ ਕਹਿਣ ਲੱਗ ਪਿਆ। ਜੇ ਕੋਈ ਸੁਨਿਆਰ ਦਾ ਕੰਮ ਕਰਦਾ ਸੋਨੇ ਦਾ, ਉਹਨੂੰ ਸੁਨਿਆਰ ਕਹਿਣ ਲੱਗ ਪਿਆ। ਜੇ ਕੋਈ ਜੁੱਤੀਆਂ ਦਾ ਕੰਮ ਕਰਦਾ, ਉਹਨੂੰ ਚਮਿਆਰ ਕਹਿਣ ਲੱਗ ਪਿਆ, ਚਮੜੇ ਦਾ ਕੰਮ ਕਰਦਾ। ਅਸੀਂ ਬਣਾਇਆ। ਅਕਾਲ ਪੁਰਖ ਪਰਮੇਸ਼ਰ ਨੇ ਨਹੀਂ ਕੋਈ ਵੀ ਭੇਜਿਆ ਇੱਥੇ ਜਾਤ ਪਾਤ ਦਾ।
647ਵੇਂ ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੁੰਦਰ ਨਗਰ ਵਿੱਚ ਖੜ੍ਹੇ ਆ, ਜਿੱਥੇ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਸੋ ਸਾਰੀਆਂ ਸੰਗਤਾਂ ਵਧਾਈ ਦੀਆਂ ਪਾਤਰ ਹਨ। ਆਓ ਵੇਖਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਕੇ ਕੋ ਦੇਵਤ ਦਾਨ ਸਭ ਧਾਤਾ ਕੀ ਦ੍ਰਿਸ਼ਟੀ ਮਾਹਿ। ਪੁਰਬ ਲਿਖੇ ਘਾਲੈ ਨ ਪਾਏ, ਸਭ ਤਿਸ ਕਉ ਕਰਨੇ ਜੋਗ, ਤਿਸ ਦੂਸਰ ਹੋਵੈ ਨ ਹੋਗ। ਜਬ ਜਲ ਸਦਾ ਸਦਾ ਰਹਿਣੀ, ਸਭ ਤੇ ਉਚ ਨ ਭਲੇ ਕਰਨੀ। ਹੋਏ ਜਾ ਕੇ ਹਿਰਦੈ ਏਕੋ ਹੋਏ, ਸਚ ਕਰਨੀ ਸਚ ਤਾ ਕੀ ਰਹਿ, ਸਚ ਹਿਰਦੈ ਸਤਮੁਖ ਕਹਿਤ। ਰੇਖ ਨ ਰੰਗ ਕੋ ਛਤਰਾ ਗੁਣ ਤੇ ਪ੍ਰਭ ਭਿੰਨ। ਤਿਸੇ ਬਜਾਏ ਨਾਨਕਾ। ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਰੂਪ ਸਤ ਜਾ ਕਾ ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੀ ਕਰੇ ਕਰੰਗ, ਨਾਨਾ ਵਤ ਕੀ ਵਿਸਤਾਰ, ਪ੍ਰਭੂ ਨਾਸੀ ਏਕੰਕਾਰ। ਨਾਨਾ ਚਲਤ ਕਰੇ ਗਨ ਮਾਹਿ, ਤੂੰ ਜੋ ਪੁਰਸ਼ ਸਭ।
ਨਿਦਾਨ ਗੁਰੂ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ। ਕਹਿ ਰਵਿਦਾਸ ਆਸ ਲਗ ਜੀਵ। ਗਰੀਬ ਨਿਵਾਜ ਗੁਸਾਈਆਂ ਮੇਰਾ, ਮਾਥੈ ਛਤਰ ਧਰੈ। ਗਰੀਬ ਨਿਵਾਜ ਗੁਸਾਈਆਂ ਮੇਰਾ, ਮਾਥੈ ਛਤਰ ਧਰੈ। ਗਰੀਬ ਨਿਵਾਜ ਗੁਸਾਈਆਂ ਮੇਰਾ, ਮਾਥੈ ਛਤਰ ਧਰੈ।
ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੋਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਤ ਹੈ, ਜਲ ਕੇਵਲ ਜਲ ਮਾਹੀ। ਸਰਬ ਏਕ ਅਨੇਕੇ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੀ, ਸਹਿਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।